ਕਨੜਾ ਮਹੱਲਾ ਪੰਜਵਾ ਨਾ ਜਾਣੀ ਸੰਤਨ ਪ੍ਰਭ ਬਿਨਿਆਨ ਊਚ ਨੀਚ ਸਭ ਪੀਖ ਸਮਾਨੋ ਮੁਖ ਬਕਨੋ ਮਨ ਮਾਨ ਰਹਾ ਕਟ ਕਟ ਪੂਰ ਰਹੇ ਸੁਖ ਸਾਗਰ ਭੈ ਭੰਜਨ ਮੇਰੇ ਪ੍ਰਾਨ ਮਨਹਿ ਪ੍ਰਗਾਸ ਭਇਓ ਭ੍ਰਮ ਨਾਸਿਓ ਮੰਤਰ ਦੀਓ ਗੁਰ ਕਾਨ ਕਰਤ ਰਹੇ ਕਰਤ ਗਹਿ ਕਰਨਾ ਮੈਂ ਅੰਤਰਜਾਮੀ ਗਿਆਨ ਆਠ ਪਹਿਰ ਨਾਨਕ ਜਸ ਗਾਵੇ ਮੰਗਨ ਕਉ ਹਰ ਦਾਨ ਕਾਨੜਾ ਮਹੱਲਾ ਪੰਜਵਾ ਕਹਿਨ ਕਹਾ ਮੰਨ ਕਉ ਕਈ ਕੀਤੇ ਐਸੋ ਜਨ ਬਿਰਲੋ ਹੈ ਸੇਵਕ ਜੋ ਤਤ ਜੋਗ ਕਉ ਬੀਤੇ ਰਹਾਉ ਦੁੱਖ ਨਹੀਂ ਸਭ ਸੁਖ ਹੀ ਹੈ ਰੇ ਏਕ ਹੈ ਏਕੀ ਨੇਤੇ ਬੁਰਾ ਨਹੀਂ ਸਭ ਭਲਾ ਹੀ ਹੈ ਰੇ ਹਾਰ ਨਹੀਂ ਸਭ ਜੀਤੈ ਸੋਗ ਨਹੀਂ ਸਦਾ ਹਰ ਕੀ ਹੈ ਰੇ ਛੋੜ ਨਾਹੀ ਕਿਛ ਲੇਤਾ ਕਹੋ ਨਾਨਕ ਜਨ ਹਰ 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 ਹੈ ਕਤਿ ਆਵੈ ਕਤ ਰਮਤੈ ਕਾਂੜਾ ਮਹੱਲਾ ਪੰਜਵਾ ਹੀਏ ਕੋ ਪ੍ਰੀਤਮ ਬਿਸਰ ਨਾ ਜਾਏ ਤਨ ਮਨ ਗਲਤ ਭਏ ਤਿਸ ਸੰਗੇ ਮੋਹਣੀ ਮੋਹ ਰਹੀ ਮੋਰੀ ਮਾਏ ਰਹਾਉ ਜੈ ਜੈ ਪੈ ਕਹਉ ਬਿਰਥਾ ਹਉ ਆਪਣੀ ਤੇਉ ਤੇਉ ਗਹਿ ਰਹੇ ਅਟਕਾਏ ਅਨਕ ਭਾਂਤ ਕੀ ਏਕੈ ਜਾਲੀ ਤਾਂ ਕੀ ਗੰਥ ਨਹੀਂ ਛੋਰਾਏ ਫਿਰਤ ਫਿਰਤ ਨਾਨਕ ਦਾਸ ਆਇਉ ਸੰਤਨ ਹੀ ਸਰਨਾਏ ਕਾਟੇ ਅਗਿਆਨ ਭਰਮ ਮੋਹ ਮਾਇਆ ਲੀਓ ਕੰਠ ਲਗਾਏ ਕੰਨੜਾ ਮਹੱਲਾ ਪੰਜਵਾ ਆਨੰਦ ਰੰਗ ਬਨੋਦ ਹਮਾਰੇ ਨਾਮੋ ਗਾਵਣ ਨਾਮ ਤੇ ਆਵਣ ਨਾਮ ਹਮਾਰੇ ਪ੍ਰਾਨ ਆਧਾਰੈ ਰਹਾਉ ਨਾਮੋ ਗਿਆਨ ਨਾਮ ਇਸ ਨਾਨਾ ਹਰ ਨਾਮ ਹਮਾਰੇ ਕਾਰਜ ਸਵਾਰੈ ਹਰ ਨਾਮੋ ਸੋਭਾ ਨਾਮ ਬਡਾਈ ਭੌਜਲ ਬਖਮ ਨਾਮ ਹਰ ਤਾਰੈ ਅਗਮ ਪਦਾਰਥ ਲਾਲ ਅਮੋਲਾ ਪਾਇਓ ਪ੍ਰਾਪਤ ਗੁਰ ਚਰਨਾਰੈ ਕਹੋ ਨਾਨਕ ਪ੍ਰਭ ਭਏ ਕਿਰਪਾਲਾ ਮਗਨ ਭਏ ਹੀ ਅਰੇ ਦਰਸਾਰੈ ਕਾਨੜਾ ਮੋਹੱਲਾ ਪੰਜਵਾਂ ਸਾਜਨ ਮੀਤ ਸੁਆਮੀ 네ਰੋ ਪੇਖਤ ਸੁਨਤ ਸਭਨ ਕੈ ਸੰਗੇ ਥੋਰੈ ਕਾਜ ਬੁਰੋ ਕਹਿ ਫੇਰੋ ਰਹਾਉ ਨਾਮ ਬਿਨਾ ਜੀਤੋ ਲਪਟਾਇਉ ਕਛੂ ਨਹੀਂ 나ਹੀ ਕਛ ਤੇਰੋ ਆਗੇ ਦ੍ਰਿਸ਼ਟੀ ਆਵਤ ਸਭ ਪ੍ਰਗਟ ਹੀਂਹਾ ਮੋਹਿਉ ਭਰਮ ਅੰਧੇਰੋ ਅਟਕਿਓ ਸੁਤ ਬਨਤਾ ਸੰਗ ਮਾਇਆ ਦੇਵ ਨਹਾਰ ਦਾ ਤਾਰ ਬਸੇਰੋ ਕਹੋ ਨਾਨਕ ਏਕੈ ਪਾਰੂ ਸੋ ਬੰਦਨ ਕਾਟ ਨਹਾਰ ਗੁਰ ਮੇਰੋ ਕਨੜਾ ਮਹੱਲਾ ਪੰਜਵਾ ਵਿਖੇ ਦਲ ਸੰਤਨ ਤੁਮ ਰਹਿ ਗਾਹਿਓ ਤੁਮਰੀ ਟੇਕ ਪਰੋ ਸਾ ठाakur ਸਰਨ ਤੁਮਾਰੀ ਆਇਓ ਰਹਾਓ ਜਨਮ ਜਨਮ ਕੇ ਮਹਾ ਪਰਾਛਤ ਦਰਸ਼ਨ ਭੇਟ ਮਟਾਯੋ ਭਯੋ ਪ੍ਰਗਾਸ ਅਨੰਦ ਉਜਿਆਰਾ ਸਹਜ ਸਮਾਦ ਸਮਾਯੋ ਕੌਣ ਕਹ ਤੁਮ ਤੇ ਕਛ ਨਾਹੀ ਤੁਮ ਸਮਰੱਥ ਅਥਾਯੋ ਕਿਰਪਾ ਨਿਧਾਨ ਰੰਗ ਰੂਪ ਰਸ ਨਾਮ ਨਾਨਕ ਲੈ ਲਾਯੋ ਕਨੜਾ ਮਹੱਲਾ ਪੰਜਵਾਂ ਬੂਡਤ ਪ੍ਰਾਣੀ ਹਰ ਜਪ ਧੀਰੈ ਬਿਨ ਸੈ ਮੋਹ ਭਰਮ ਦੁਖ ਪੀਰੈ ਰਹਾਉ ਸਿਮਰਉ ਦਿਨ ਰੈਨ ਗੁਰ ਕੇ ਚਰਨਾ ਜਤ ਕਤ ਪੀਖਉ ਤੁਮਰੀ ਸਰਨਾ ਸੰਤ ਪ੍ਰਸਾਦ ਹਰ ਕੇ ਗੁਣ ਗਾਇਆ ਗੁਰ ਭੇਤਤ ਨਾਨਕ ਸੁਖ ਪਾਇਆ ਕਾਨੜਾ ਮੁਹੱਲਾ ਪੰਜਵਾਂ ਸਿਮਰਤ ਨਾਮ ਮਨ ਹੈ ਸੁਖ ਪਾਈਐ ਸਾਧ ਜਨਾਂ ਮਿਲ ਹਰ ਜਸ ਗਾਈਐ ਰਹਾਉ ਕਰ ਕਿਰਪਾ ਪ੍ਰਭ ਨਿਦੈ ਬਸੇਰੋ ਚਰਨ ਸੰਤਨ ਕੈ ਮਾਥਾ ਮੇਰੋ ਪਾਰ ਬ੍ਰਹਮ ਕਉ ਸਿਮਰੋ ਮਨਾ ਗੁਰਮੁਖ ਨਾਨਕ ਹਰਿ ਜਸ ਸੁਨਾ ਕਾਂੜਾ ਮਹੱਲਾ ਪੰਜਵਾ ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ ਰਸਨਾ ਹਰਿ ਹਰਿ ਭੋਜਨ ਤ੍ਰਿਪਤਾਨੀ ਅਖੀਨ ਕਉ ਸੰਤੋਖ ਪ੍ਰਭ ਦਰਸ਼ਨ ਰਹਾਵ ਕਰਨਨ ਪੂਰ ਰਹਿਓ ਜਸ ਪ੍ਰੀਤਮ ਕਲ ਮਲ ਦੂਖ ਸਗਲ ਮਲ ਹਰਸਨ ਪਾਵਨ ਧਾਮਨ ਸੁਆਮੀ ਸੁਖ ਪੰਥਾ ਅੰਗ ਸਾਂਝ ਕਾਇਆ ਸੰਤ ਸਰਸਨ ਸਰਨ ਗਹਿ ਪੂਰਨ ਅਬਨਾਸੀ ਾਨ ਅਪਾਵ ਥਕਤ ਨਹੀਂ ਕਰਸਨ ਕਰ ਗਹਿ ਲੀਏ ਨਾਨਕ ਜਨ ਆਪਣੇ ਅੰਧ ਘੋਰ ਸਾਗਰ ਨਹੀਂ ਮਰਸਨ ਕਨ ਨਾਮ ਹੱਲਾ ਪੰਜਵਾ ਕੋਹ ਕਤ ਕਪਟ ਖਪਟ ਖਲ ਗਰਜਤ ਮਰਜਤ ਮੀਚ ਅਨਕਬਰੀਆ ਰਹਾਉ ਅਹਉ ਮਤ ਅਨਰਤ ਕਮਿਤ ਹਿਤ ਪ੍ਰੀਤਮ ਏਖਤ ਭ੍ਰਮਤ ਲਖ ਗਰੀਆ ਅਨਿਤ ਵਿਵਹਾਰ ਅਚਾਰ ਬਿਦਹੀਨਤ ਮਮ ਮਦ ਮਾਤ ਕੋਪ ਜਰੀਆ ਪਰਨ ਕਿਰਪਾਲ ਗੋਪਾਲ ਦੀਨ ਬੰਦ ਨਾਨਕ ਉਧਰ ਸਰਨ ਪਰਿਆ ਕਾਨੜਾ ਮਹੱਲਾ ਪੰਜਵਾ ਜੀ ਪ੍ਰਾਨਮਾਨ ਦਾਤਾ ਹਾਰੇ ਬਿਸਰਤੇ ਹੀ ਹਾਨ ਰਹਾਉ ਗੋਬਿੰਦ ਤਿਆਗ ਆਨ ਲਾਗ ਹੈ ਅਮਰਤੋ ਡਾਰ ਭੂਮ ਪਾਗ ਹੈ ਬਿਖੈ ਹਾਸਿ ਸਿਓ ਅਸਕਤ ਮੂੜੇ ਕਾਹੇ ਸੁਖ ਮਾਨ ਕਾਮ ਕ੍ਰੋਧ ਲੋਭ ਬਿਆਪਿਓ ਜਨਮ ਹੀ ਕੀ ਖਾਨ ਪਤਤ ਪਾਵਨ ਸਰਨੇ ਆਇਓ ਉਧਰ ਨਾਨਕ ਜਾਨ ਕਨੜਾ ਮਹੱਲਾ ਪੰਜਵਾ ਅਵ ਲੋਕੋ ਰਾਮ ਕੋ ਮੁਖਾਰ ਬਿੰਦ ਖੋਜਤ ਖੋਜਤ ਰਤਨ ਪਾਇਉ ਵਿਸਰੀ ਸਭ ਚੇਂਦ ਰਹਾਉ ਚਨ ਕਮਲ ਹਿਰਦੈ ਧਾਰ ਪੁੱਤਰ ਆ ਦੁਖ ਮੰਦ ਰਾਜ ਧਨ ਪਰਿਵਾਰ ਮੇਰਾ ਸਰਬ ਸੋ ਗੋਬਿੰਦ ਸਾਧ ਸੰਗਮ ਲਾਭ ਪਾਇਉ ਨਾਨਕ ਫਿਰ ਨਾਮ ਅਰੰਦ ਕਾਨੜਾ ਮੋਹੱਲਾ 5 ਘਰ 5 ਇਕ ਓੰਕਾਰ ਸਤਗੁਰ ਪ੍ਰਸਾਦ ਪ੍ਰਭ ਪੂਜੋ ਨਾਮ ਅਰਾਦ ਗੁਰ ਸਤਗੁਰ ਚਰਨੀ ਲਾਗ ਹਰ ਪਾਵੋ ਮਨ ਆਗਾਦ ਜਗ ਜੀਤੋ ਹੋ ਹੋ ਗੁਰ ਕਿਰਪਾਦ ਰਹਾਉ ਅਨਕ ਪੂਜਾ ਮੈਂ ਬਹੁ ਵਿਦ ਖੋਜੀ ਸਾ ਪੂਜਾ ਜੇ ਹਰ ਪਵਾਸ ਮਾਟੀ ਕੀ ਇਹ ਪੁੱਤਰੀ ਜੋਰੀ ਕਿਆ ਇਹ ਕਰਮ ਕਮਾਸ ਪ੍ਰਭ ਬਹਾ ਪਕਰ ਜਿਸ ਮਾਰਗ ਪਾਵੂ ਸੋ ਤੁਦਜੰਤ ਮਲਾਸ ਅਵਰ ਊਟ ਮੈਂ ਕੋਏ ਨਾ ਸੂਜੈ ਇਕ ਹਰ ਕੀ ਊਟ ਮੈਂ ਆਸ ਕਿਆ ਦੀਨ ਕਰੇ ਅਰਦਾਸ ਜੋ ਸਭ ਘਟ ਪ੍ਰਭੂ ਨਿਵਾਸ ਪ੍ਰਭ ਚਰਨਨ ਕੀ ਮਨ ਪਿਆਸ ਜਨ ਨਾਨਕ ਦਾਸ ਕਹੀਅਤ ਹੈ ਤੁਮਰਾ ਹਉ ਬਲ ਬਲ ਸਦ ਬਲ ਜਾਸ ਕਨੜਾ ਮੁਹੱਲਾ ਪੰਜਵਾਂ ਘਰ ਚੀਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਗਤ ਉਧਾਰਨ ਨਾਮੁ ਪ੍ਰਿਆ ਤੇਰਾ ਨਵ ਨਿਦ ਨਾਮ ਨਿਧਾਨ ਹਰ ਕੀਰੈ ਹਰ ਰੰਗ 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 ਅਨੂਪੇ ਰੈ ਕਾਹੇ ਰੇ ਮਨ 모ਹੀ ਮਗਨੇ ਰੈ ਨੈਨੁ ਹਉ ਦੇਖ ਸਾਧ ਦਰਸੇ ਰੈ ਸੋ ਪਾਵੈ ਜਿਸ ਲਿਖਤ ਲਲੇ ਰੈ ਰਹਾਉ ਸਿਮਉ ਸਾਧ ਸੰਤ ਚਰਨੇ ਰੈ ਬਾਂਛੋਂ ਧੂਰ ਪਵਿੱਤਰ ਕਰੇ ਰੈ ਅਠ ਸੱਠ ਮੱਜਨ ਮੈਲ ਕਟੇ ਰੈ ਸਾਸ ਸਾਸ ਤਿਆਗੋ ਮੁਖ ਨਹੀਂ ਮੋਰੇ ਕਿਸ ਸੰਗ ਨ ਚਾਲੈ ਲਾਖ ਕਰੂਰੇ ਪ੍ਰਭ ਜੀ ਕੋ ਨਾਮ ਅੰਤ ਪੁਕਰੋਰੇ ਮਨ ਸਾਮਾਨ ਏਕ ਨਿਰੰਕ ਕੇਰੇ ਸਗਲ ਤਿਆਗੋ ਭਾਉ ਦੂਜੇ ਰੈ ਕਮਨ ਕਹਾ ਹਉ ਗੁਣ ਪ੍ਰਿਆ ਤੇਰੇ ਵਨ ਨਾ ਸਾਕੋ ਏਕ ਟੁਲੇਰੈ ਦਰਸ਼ਨ ਪਿਆਸ ਬਹੁਤ ਮਨ ਮੇਰੈ ਮਿਲ ਨਾਨਕ ਦੇਵ ਜਗਤ ਗੁਰ ਕੇਰੈ ਕਨਲਾ ਮਹੱਲਾ ਪੰਜਵਾ ਐਸੀ ਕੌਲ ਵਿਧੇ ਦਰਸ਼ਨ ਪਰਸਨਾ ਰਹਾਉ ਆਸ ਪਿਆਸ ਸਫਲ ਮੂਰਤ ਮੰਗਹੀ ਉਹ ਤਰਸਨਾ ਦੀਨ ਲੀਨ ਪਿਆਸ ਮੀਨ ਸੰਤ ਨਾ ਹਰ ਸੰਤ ਨਾ ਹਰ ਸੰਤ ਨਾ ਕੀ ਰੇਨ ਹੀਉ ਅਰਪਨੇਨ ਪ੍ਰਭ ਭਏ ਹੈ ਕਿਰਪੇਨ ਮਾਨ ਮੋਹ ਤਿਆਗ ਛੋਡੇ ਹੋ ਤੋ ਨਾਨਕ ਹਰ ਜੀਉ ਭੇਟਨਾ ਕਾਂੜਾ ਮਹੱਲਾ ਪੰਜਵਾ ਰੰਗਾ ਰੰਗ ਰੰਗਣ ਕੇ ਰੰਗਾ ਕੀਤ ਹਸਤ ਪੂਰਨ ਸਭ ਸੰਗਾ ਰਹਾਉ ਵਰਤਨੇਮ ਤੀਰਥ ਸਹਿਤ ਗੰਗਾ ਜਲ ਹੀਵਤ ਭੂਖ ਅਰਨੰਗਾ ਪੂਜਾ ਚਾਰ ਕਰਤ ਮੇ ਲੰਗਾ ਚੱਕਰ ਕਰਮੋ ਤਿਲਕ ਖਾਟੰਗਾ ਦਰਸ਼ਨ ਭੇਟੇ ਬਿਨ ਸਤ ਸੰਗਾ ਹਟ ਨੰਗ ਰਹਿ ਅਤ ਰਹਿਤ ਬਟੰਗਾ ਹਉ ਰੋਗ ਵਿਆਪੈ ਚੁੱਕੈ ਨਾ ਪੰਗਾ ਕਾਮ ਕ੍ਰੋਧ ਅਤ ਤ੍ਰਿਸ਼ਣ ਜਰੰਗਾ ਸੋ ਮੁਕਤ ਨਾਨਕ ਜਿਸ ਸਤ ਗੁਰ ਚੰਗਾ ਕਾਂੜਾ ਮਹੱਲਾ ਪੰਜਵਾਂ ਘਰ ਸਤਵਾਂ ਏਕ ਓ ਅੰਕਾਰ ਸਤ ਗੁਰ ਪ੍ਰਸਾਦ ਤੇਖ ਬੂਝ ਗਈ ਗਈ ਮਿਲ ਸਾਧ ਜਨਾ ਪੰਜ ਭਾਗੇ ਚੋਰ ਸਹਜੇ ਸੁਖੈਨੋ ਹਰੇ ਗੁਣ ਗਾਵਤੀ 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 ਦਰਸ ਪਿਆਰ ਰਹਾਉ ਜੈਸੀ ਕਰੀ ਪ੍ਰਭ ਮੋਹ ਸਿਓ ਮੋਹ ਸਿਓ ਐਸੀ ਹਾਂ ਕੈਸੇ ਕਰੂੰ ਹੀਓ ਤੇਮਾਰੇ ਬਲ ਬਲੇ ਬਲ ਬਲੇ ਬਲ ਗਈ ਪਹਿਲੇ ਪੈ ਸੰਤ ਪਾਏ ਧਿਆਏ ਧਿਆਏ ਪ੍ਰੀਤ ਲਾਏ ਰਬ ਥਾਨ ਤੇਰੋ ਕਹਿਰੋ ਜਿਤ ਜਨ ਤਨ ਕਰ ਵਿਚਾਰ ਅਨਕ ਦਾਸ ਕੀਰਤ ਕਰਹਿ ਤੁਹਾਰੀ ਸੋਈ ਮਿਲਿਓ ਜੋ ਭਾਵ ਤੋ ਜਨ ਨਾਨਕ ਠਾਕੁਰ ਰਹਿਓ ਸਮਾਏ ਏਕ ਤੂੰ ਹੀ ਤੂੰ ਹੀ ਤੂੰ ਹੀ ਕਨੜਾ ਮਹੱਲਾ ਪੰਜਵਾ ਘਰ ਅਠਵਾ ਇਕ ਓਅੰਕਾਰ ਸਤਗੁਰ ਪ੍ਰਸਾਦ ਤਿਆਗੀਐ ਗਮਾਨ ਮਾਨ ਵੇਖਤਾ ਦਿਆਲ ਲਾਲ ਹਾਂ ਹਾਂ ਮਨ ਚਰਨ ਰੇਣ ਰਹਾਉ ਹਰ ਸੰਤ ਮੰਤ ਗੋਪਾਲ ਗਿਆਨ ਧਿਆਨ ਹਿਰਦੈ ਗੋਬਿੰਦ ਗਾਏ ਚਰਨ ਕਮਲ ਪ੍ਰੀਤ ਲਾਏ ਦੀਨ ਦਿਆਲ ਮੋਹਨਾ ਕਿਰਪਾਲ ਦਇਆ ਮયા ਧਾਰ ਨਾਨਕ ਮੰਗੈ ਨਾਮਦਾਨ ਤਜ ਮੋਹ ਭਰਮ ਸਗਲ ਅਭਮਾਨ ਖਨ ਦਾ ਮੋਹੱਲਾ 5 ਪ੍ਰਭ ਕਹਿਨ ਮਲਨ ਦਹਿਨ ਲਹਿਨ ਗੁਰ ਮਿਲੇ ਆਨ ਨਹੀਂ ਉਪਾਉ ਰਹਾਉ ਟਟਨ ਖਟਨ ਜਟਨ ਹੋ ਮਨ ਨਾਹੀ ਡੰਡ ਧਾਰ ਸੁਆਉ ਜਤਨ ਭੰਤਨ ਤਪਨ ਭ੍ਰਮਨ ਅਨਕ ਕਤਨ ਕਤਤੇ ਨਹੀਂ ਠਾਹਾ ਪਾਈ ਠਾਉ ਸੋਧ ਸਗਰ ਸੋਧਨਾ ਸੁਖ ਨਾਨਕਾ ਭਜਨਾਉ